ਜਿਹੜੀਆਂ ਦਿੱਲੀ ਤੋਂ ਕੁੰਡਲੀ ਜਾਂਦੀਆਂ ਸੀਗੀਆਂ ਵਾਇਆ ਸਿੰਘੂ, ਤੇ ਇੱਕ ਜਾਂਦੀ ਸੀ ਦਿੱਲੀ ਤੋਂ ਕੁੰਡਲੀ ਵਾਇਆ ਦਹਿਸਰਾ, ਨਰੇਲਾ ਤੇ ਸਫਿਆਬਾਦ। ਇਹ ਦੋਵੇਂ ਸੜਕਾਂ ਪਹਿਲਾਂ ਜਾਮ ਕਰ ਦਿੱਤੀਆਂ ਗਈਆਂ ਸੀ, ਬੰਦ ਕਰ ਦਿੱਤੀਆਂ ਗਈਆਂ ਸੀ, ਤਾਂ ਜੋ ਕਿਸਾਨ ਇਸ ਪਾਸਿਓਂ ਦਿੱਲੀ ਵਾਲੇ ਪਾਸੇ ਐਂਟਰ ਨਾ ਹੋ ਜਾਣ। ਪੰਜ ਹਜ਼ਾਰ ਦੇ ਕਰੀਬ ਲੋਕਾਂ ਦਾ ਆਉਣਾ ਜਾਣਾ ਹੁੰਦਾ ਹੈ ਕੁਝ ਕੁ ਸੜਕਾਂ ਵਾਲੇ ਪਾਸਿਓਂ ਦਿੱਲੀ ਦੇ ਵਿੱਚ ਹਰਿਆਣਾ ਤੋਂ। ਕਿ ਅਜੇ ਤਾਂ ਉਹ ਦਿੱਲੀ ਪਹੁੰਚੇ ਨਹੀਂ ਸੀ ਤਾਂ ਦਿੱਲੀ ਦੀ ਘੇਰਾਬੰਦੀ ਇੱਧਰਲੇ ਪਾਸਿਓਂ ਕਿਉਂ ਕਰ ਦਿੱਤੀ ਗਈ? ਸ਼ਾਇਦ ਇਹ ਡਰ ਪੈ ਗਿਆ ਹੋਣਾ ਵੀ ਹਰਿਆਣੇ ਵਾਲੇ ਕਿਤੇ ਇਕਜੁੱਟ ਹੋ ਕੇ ਪਹਿਲਾਂ ਦਿੱਲੀ ਨਾ ਪਹੁੰਚ ਜਾਣ। ਇੱਕ ਵੱਡੀ ਰਾਹਤ ਭਰੀ ਖਬਰ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਹਰਿਆਣਾ ਤੋਂ ਦਿੱਲੀ ਵਾਲੇ ਪਾਸੇ ਨੂੰ ਜਾਂਦੇ ਨੇ, ਰੋਜ਼ਾਨਾ ਕੋਈ ਕੱਚਾ ਮਾਲ ਲੈ ਕੇ ਜਾਂਦੇ ਨੇ, ਸਬਜ਼ੀਆਂ, ਦੁੱਧ ਲੈ ਕੇ ਜਾਂਦੇ ਨੇ ਜਾਂ ਫਿਰ ਨੌਕਰੀ ਪੇਸ਼ਾ ਲੋਕ ਨੇ। ਤੇ ਜੇਕਰ ਉੱਥੋਂ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਨੌਕਰੀ ਪੇਸ਼ਾ ਜਾਂ ਆਉਣ ਜਾਣ ਵਾਲੇ ਨੇ, ਡੇਲੀ ਪੰਜ ਹਜ਼ਾਰ ਦੇ ਕਰੀਬ ਲੋਕਾਂ ਦਾ ਆਉਣਾ ਜਾਣਾ ਹੁੰਦਾ ਹੈ ਕੁਝ ਕੁ ਸੜਕਾਂ ਵਾਲੇ ਪਾਸਿਓਂ ਦਿੱਲੀ ਦੇ ਵਿੱਚ ਹਰਿਆਣਾ ਤੋਂ। ਤਾਂ ਉਹ ਜਿਹੜੀਆਂ ਸੜਕਾਂ ਨੇ ਉਹ ਦਿੱਲੀ ਪੁਲਿਸ ਨੇ ਖੋਲ੍ਹ ਦਿੱਤੀਆਂ ਨੇ। ਕੁਝ ਲਿੰਕ ਸੜਕਾਂ ਸੀਗੀਆਂ ਦੋ ਜਿਹੜੀਆਂ ਦਿੱਲੀ ਤੋਂ ਕੁੰਡਲੀ ਜਾਂਦੀਆਂ ਸੀਗੀਆਂ ਵਾਇਆ ਸਿੰਘੂ, ਤੇ ਇੱਕ ਜਾਂਦੀ ਸੀ ਦਿੱਲੀ ਤੋਂ ਕੁੰਡਲੀ ਵਾਇਆ ਦਹਿਸਰਾ, ਨਰੇਲਾ ਤੇ ਸਫਿਆਬਾਦ। ਇਹ ਦੋਵੇਂ ਸੜਕਾਂ ਪਹਿਲਾਂ ਜਾਮ ਕਰ ਦਿੱਤੀਆਂ ਗਈਆਂ ਸੀ, ਬੰਦ ਕਰ ਦਿੱਤੀਆਂ ਗਈਆਂ ਸੀ, ਤਾਂ ਜੋ ਕਿਸਾਨ ਇਸ ਪਾਸਿਓਂ ਦਿੱਲੀ ਵਾਲੇ ਪਾਸੇ ਐਂਟਰ ਨਾ ਹੋ ਜਾਣ। ਤੇ ਇਹ ਹੁਣ ਵੱਡੀ ਰਾਹਤ ਭਰੀ ਖਬਰ ਹੈ ਕਿ ਉਧਰੋਂ ਰੋਕਾਂ ਹਟਣੀਆਂ ਸ਼ੁਰੂ ਹੋ ਗਈਆਂ ਨੇ, ਪਰ ਸ਼ੰਭੂ ਤੇ ਖਨੌਰੀ ਵਾਲੀਆਂ ਰੋਕਾਂ ਕਦੋਂ ਹਟਦੀਆਂ ਨੇ ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਅੱਜ ਮੀਟਿੰਗ ਵੀ ਹੈ। ਮੀਟਿੰਗ ਤੋਂ ਬਾਅਦ ਦੇ ਵਿੱਚ ਹੀ ਕਿਸਾਨ ਜਥੇਬੰਦੀਆਂ ਨੇ ਫੈਸਲਾ ਲੈਣਾ ਹੈ ਕਿ ਉਹਨਾਂ ਨੇ ਅੱਗੇ ਵਧਣਾ ਹੈ ਜਾਂ ਉੱਥੇ ਹੀ ਬੈਠਣਾ ਹੈ ਜਾਂ ਫਿਰ ਪਿੱਛੇ ਮੁੜ ਆਉਣਾ ਹੈ। ਵੈਸੇ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਇੰਨੀ ਉਮੀਦ ਹੈ ਨਹੀਂ ਕਿ ਅੱਜ ਦੀ ਮੀਟਿੰਗ ਦੇ ਵਿੱਚੋਂ ਕੋਈ ਨਾ ਕੋਈ ਸਹਿਮਤੀ ਵਾਲਾ ਮਾਮਲਾ ਨਿਕਲੇਗਾ, ਪਰ ਫਿਰ ਵੀ ਮੀਟਿੰਗਾਂ ਦੇ ਵਿੱਚ ਅਸੀਂ ਜ਼ਰੂਰ ਜਾਣਾ ਹੈ। ਤੇ ਵੱਡੀ ਤੇ ਰਾਹਤ ਭਰੀ ਖਬਰ ਇਹੀ ਹੈ ਢਿੱਲੋਂ ਸਾਹਿਬ ਕਿ ਦੋ ਲਿੰਕ ਸੜਕਾਂ ਕੁੰਡਲੀ ਨੂੰ ਜਾਣ ਵਾਲੀਆਂ ਹਰਿਆਣੇ ਚੋਂ ਉਹ ਖੋਲ੍ਹ ਦਿੱਤੀਆਂ ਗਈਆਂ ਨੇ।
ਇਹਨਾਂ ਨੇ ਨਾ ਇਹ ਕੰਮ ਕੀਤਾ, ਨੱਚਾਂ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ।
ਹੂੰ
ਕਿਸਾਨ ਤਾਂ ਹਾਲੇ ਐਂਟਰੀ ਹਰਿਆਣੇ 'ਚ ਵੀ ਨਹੀਂ ਕੀਤੀ
ਹੂੰ
ਤੇ ਦਿੱਲੀ ਵਾਲੀਆਂ ਬੰਦ ਕਰਤੀਆਂ। ਜਿਵੇਂ ਉਹੀ ਗੱਲ ਹੈ ਨਾ ਕਿ ਦੁੱਧ ਦਾ ਸੜਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ,
ਹੂੰ
ਵੀ ਕਿਤੇ ਦਿੱਲੀ 'ਚ ਨਾ ਆ ਜਾਣ। ਦਿੱਲੀ ਕੋਈ ਦੂਜਾ ਦੇਸ਼ ਹੈ?
ਹੂੰ
ਇਸ ਮੇਰੇ ਮਹਾਨ ਭਾਰਤ ਦੀ ਰਾਜਧਾਨੀ ਹੈ
ਹੂੰ
ਤੇ ਜਿਸ ਸੰਵਿਧਾਨ ਦੀ ਤੁਸੀਂ ਸਹੁੰ ਚੱਕਦੇ ਹੋ ਉਹ ਸੰਵਿਧਾਨ ਆਗਿਆ ਦਿੰਦਾ ਹੈ ਤੁਸੀਂ ਮੁਜ਼ਾਹਰੇ ਕਰੋ, ਸ਼ਾਂਤੀ ਸ਼ਾਂਤੀ ਦੇ ਵਿੱਚ ਰਹਿ ਕੇ ਇਹ ਮੁਜ਼ਾਹਰੇ ਵਗੈਰਾ ਕੀਤੇ ਜਾ ਸਕਦੇ ਨੇ।
ਹੂੰ ਹੂੰ ਹੂੰ
ਤੇ ਤੁਸੀਂ ਫੜ ਫੜ ਕੇ ਲੋਕਾਂ ਨੂੰ ਇਸੇ ਤਰ੍ਹਾਂ ਕਰਦੇ ਰਹੋਗੇ?
ਇਹ ਚੰਗਾ ਨਹੀਂ, ਗਲਤ ਹੈ।
ਹੂੰ
ਸੋ ਜੇ ਖੋਲ੍ਹਿਆ ਸੀ ਤਾਂ ਇਹ ਕਹਿੰਦੇ ਵੀ ਮੇਨ ਵੀ ਖੋਲ੍ਹ ਦਿੱਤੇ ਜਾਣ।
ਹੂੰ
ਕਿਉਂ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ? ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਰਾਹਤ ਦੇਣ ਦਾ, ਤੰਗ ਪਰੇਸ਼ਾਨ ਦਾ ਨਹੀਂ ਹੁੰਦਾ।
ਹੂੰ
ਪਰ ਜੋ ਤੁਸੀਂ ਕਰ ਰਹੇ ਹੋ ਇਹ ਗਲਤ ਕਰ ਰਹੇ ਹੋ, ਅਜਿਹਾ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ ਜੀ। ਤੇ ਪਹਿਲਾਂ ਇਹ ਵੀ ਚਰਚਾ ਸੀਗੀ ਕਿ ਇਸ ਰੂਟ ਤੋਂ ਇੱਕ ਜਾਂ ਦੋ ਬੱਸਾਂ ਹੀ ਜਾ ਰਹੀਆਂ ਸੀ, ਹੁਣ ਬੱਸਾਂ ਵਾਲੀ ਆਵਾਜਾਈ ਵੀ ਸ਼ੁਰੂ ਹੋ ਜਾਏਗੀ ਤੇ ਲੋਕ ਕਾਫੀ ਵੱਡੀ ਗਿਣਤੀ ਦੇ ਵਿੱਚ ਜਾਂਦੇ ਨੇ। ਆਮ ਲੋਕਾਂ ਲਈ ਵੀ ਰਾਹਤ ਭਰੀ ਖਬਰ ਹੈ ਇਹ। ਪਰ ਸਵਾਲ ਉੱਥੇ ਦਾ ਉੱਥੇ ਹੀ ਹੈ ਕਿ ਅਜੇ ਤਾਂ ਉਹ ਦਿੱਲੀ ਪਹੁੰਚੇ ਨਹੀਂ ਸੀ ਤਾਂ ਦਿੱਲੀ ਦੀ ਘੇਰਾਬੰਦੀ ਇੱਧਰਲੇ ਪਾਸਿਓਂ ਕਿਉਂ ਕਰ ਦਿੱਤੀ ਗਈ? ਸ਼ਾਇਦ ਇਹ ਡਰ ਪੈ ਗਿਆ ਹੋਣਾ ਵੀ ਹਰਿਆਣੇ ਵਾਲੇ ਕਿਤੇ ਇਕਜੁੱਟ ਹੋ ਕੇ ਪਹਿਲਾਂ ਦਿੱਲੀ ਨਾ ਪਹੁੰਚ ਜਾਣ, ਮਤਲਬ ਦਿੱਲੀ ਜਾਣ ਤੋਂ ਰੋਕਣ ਵਾਸਤੇ ਸਾਰਾ ਕੁਝ ਕੀਤਾ ਗਿਆ ਸੀ। ਪਰ ਉਹ ਲਿੰਕ ਸੜਕਾਂ ਦੇ ਉੱਤੇ ਸ਼ਾਇਦ ਹਲਕਾ ਫੁਲਕਾ ਪਹਿਰਾ ਜਾਂ ਨਾਕਾ ਤਾਂ ਜ਼ਰੂਰ ਰਹੇਗਾ, ਪਰ ਆਮ ਲੋਕਾਂ ਲਈ ਰਾਹਤ ਭਰੀ ਖਬਰ ਹੈ ਇਸ ਕਿਸਾਨ ਅੰਦੋਲਨ ਦੇ ਦੌਰਾਨ ਜੋ ਪਿਛਲੇ ਛੇਆਂ ਦਿਨਾਂ ਤੋਂ ਚੱਲ ਰਿਹਾ, ਅੱਜ ਛੇਵਾਂ ਦਿਨ ਇਸ ਅੰਦੋਲਨ ਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।